ਸੰਨ 1971 ਵਿੱਚ ਭਾਰਤ ਪਾਕ ਜੰਗ ਵਿੱਚ ਪੁੱਲ ਮੋਰਾ ਪੋਸਟ ਤੇ ਸ਼ਹੀਦ ਹੋਏ ਜਵਾਨਾਂ ਨੂੰ ਸ਼ਰਧਾਂਜਲੀ ਦੇਣ ਲਈ ਰੱਖੇ ਗਏ ਸਮਾਗਮ ਵਿੱਚ ਸ਼ਮੂਲੀਅਤ ਕਰਨ ਪਹੁੰਚੇ ਰਿਟਾਇਰਡ ਅਧਿਕਾਰੀਆਂ ਵੱਲੋਂ ਸ਼ਹੀਦ ਜਵਾਨਾਂ ਦੀ ਯਾਦ ਤੇ ਸ਼ਰਧਾ ਦੇ ਫੁੱਲ ਭੇਂਟ ਕਰਕੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ। ਇਸ ਮੌਕੇ ਤੇ ਗੱਲਬਾਤ ਕਰਦਿਆਂ ਰਿਟਾਇਰਡ ਲੈਫਟੀਨੈਂਟ ਜਨਰਲ ਅਜੇ ਕੁਮਾਰ ਸ਼ਰਮਾ ਨੇ ਦੱਸਿਆ ਕਿ 1971 ਦੀ ਜੰਗ ਮੌਕੇ ਬੜੇ ਸ਼ਾਰਟ ਨੋਟਿਸ ਤੇ ਇਸ ਜੰਗ ਵਿੱਚ 40 ਜਵਾਨਾਂ ਵੱਲੋਂ ਇਸ ਪੋਸਟ ਤੇ ਕਬਜ਼ਾ ਕੀਤਾ ਅਤੇ ਆਪਣੇ ਤੇ ਹੋਏ ਪੰਜ ਕਾਊਂਟਰ ਅਟੈਕ ਨੂੰ ਵਿਫਲ ਕੀਤਾ। ਇਸ ਜੰਗ ਦੀਆਂ ਤਿੰਨ ਗੱਲਾਂ ਬਹੁਤ ਮਹੱਤਵਪੂਰਨ ਸਨ, ਜਿਸ ਵਿੱਚ ਪਹਿਲੀ ਲਾਂਸ ਨਾਇਕ ਸ਼ਿੰਗਾਰਾ ਸਿੰਘ ਦੀ ਬਹਾਦਰੀ, ਦੂਜੀ ਕੰਪਨੀ ਕਮਾਂਡਰ NS ਕੌਕ ਦੀ ਸਟ੍ਰੈਟਜੀ, ਲਾਜਵਾਬ ਲੀਡਰਸ਼ਿਪ ਅਤੇ ਇਸ ਜੰਗ ਵਿੱਚ ਪਾਕਿਸਤਾਨੀਆਂ ਦੀ ਕਰਾਰੀ ਹਾਰ ਹੋਈ ਅਤੇ ਉਹ ਬਹੁਤ ਸਾਰਾ ਅਸਲਾ ਵੀ ਛੱਡ ਕੇ ਭੱਜ ਗਏ। ਅਗਲੇ ਦਿਨ ਸੀਜ਼ਫਾਇਰ ਤੋਂ ਬਾਅਦ ਉਹਨਾਂ ਦੀਆਂ 25 ਡੈੱਡ ਬੋਡੀਆਂ ਉਹਨਾਂ ਨੂੰ ਵਾਪਸ ਸੌਂਪੀਆਂ ਗਈਆਂ ਅਤੇ ਇਸ ਜੰਗ ਵਿੱਚ ਸ਼ਹੀਦ ਹੋਏ ਜਵਾਨਾਂ ਦੀ ਯਾਦਗਾਰ ਤੇ ਹਰ ਸਾਲ ਸ਼ਰਧਾ ਦੇ ਫੁੱਲ ਭੇਂਟ ਕਰਨ ਪਹੁੰਚੀਦਾ ਹੈ, ਕਿਉਂਕਿ ਇਸ ਦੇਸ਼ ਵਿੱਚ ਸ਼ਹੀਦਾਂ ਨੂੰ ਯਾਦ ਰੱਖਿਆ ਜਾਂਦਾ ਹੈ ਤੇ ਉਹ ਕਦੇ
ਸ਼ਹੀਦਾਂ ਕੋ ਸਲਾਮੀ ਦਿਗਾ। ਸਲਾਮੀ। ਛੱਪ। ਛੱਪ।
मैं लेफ्टिनेंट जनरल अजय कुमार शर्मा, रिटायर्ड, 2 सिख से हूँ।
ਜੀ।
आज हम इधर इकट्ठे हुए हैं 1971 की लड़ाई में पुल कंजरी पोस्ट के कैप्चर पे जो लोग शहीद हुए थे, उनको श्रद्धांजलि देने के लिए।
जी।
ये एक ऐसी लड़ाई थी जो कि बिल्कुल शॉर्ट नोटिस पे पलटन को हुक्म मिला था। 40 बंदों ने पाकिस्तान की कंपनी पे हमला किया, उसको कैप्चर किया और उसके बाद पाकिस्तान के पांच काउंटर अटैक उस पे आए, वो विफल किए। इस लड़ाई की तीन मेन चीज़ें थी। एक, लांस नायक शिंगारा सिंह की बहादुरी। जब पलटन का अटैक थोड़ी देर के लिए रुक गया तो उसने एक मशीन गन जो फायर से उस अटैक को रोक रही थी, उसके अंदर हैंड ग्रेनेड फेंक के और फायर करती हुई मशीन गन को बाहर खींच लिया था। ऐसे ऐसे योद्धा हुए हैं इस पलटन में। कंपनी कमांडर कर्नल NS Coke, उनका लाजवाब लीडरशिप ने यकीन कराया कि हमें जीत हासिल हो। और जब पाकिस्तानी ऊपर आ गए थे तो एक फौज की वो टर्मिनोलॉजी है, रेड ओवर रेड, उन्होंने अपना ही आरटी फायर अपने ऊपर मांग लिया, जिससे पाकिस्तानियों को भारी नुकसान हुआ। 18 को जब सीज़ फायर हुआ तो उनकी 25 लाशें हैंड ओवर की गई। उनका कंपनी कमांडर और 12 जवान प्रिजनर ऑफ वॉर ले लिए गए और काफ़ी असला भी वो पीछे छोड़ गए थे पोस्ट पे। हमारे आठ शेर शहीद हुए। पलटन को एक महावीर चक्रा, जो कि लांस नायक शिंगारा सिंह, दो VRC, तीन सेना मेडल और चार मेंशन एंड डिस्पैचेस मिले और पलटन को ऑनर दिया गया, थिएटर ऑनर पंजाब 1971। और मैं ये समझता हूँ कि जो देश अपने शूरवीरों को, अपने योद्धाओं को याद नहीं करता, वो देश आगे नहीं जाता। और हम इस मौके पे आज इकट्ठे हुए हैं उन्हें याद करने के लिए, उन्हें श्रद्धांजलि देने के लिए, और हमारी मदद कर रहे हैं यहाँ 54 ब्रिगेड, क्योंकि इन्हीं के नीचे और इसी 15 डिवीज़न के नीचे ये लड़ाई लड़ी गई थी 1971 में।
Thank you.
ਮੈਂ ਸੂਬਾ ਮੇਜਰ ਆਨਰਰੀ ਕੈਪਟਨ ਬਲਦੇਵ ਸਿੰਘ, ਸੈਕੰਡ ਸਿੱਖ। ਹੁਣ ਪ੍ਰੋਗਰਾਮ ਜਿਹੜਾ ਉਹ ਹੋ ਗਿਆ।
ਹਾਂਜੀ।
ਸ਼ਰਧਾਂਜਲੀ ਜਿਹੜੀ ਜੋ ਸ਼ਹੀਦਾਂ ਨੂੰ ਦੇ ਦਿੱਤੀ ਗਈ ਹੈ। ਬਹੁਤ ਵਧੀਆ ਪ੍ਰੋਗਰਾਮ ਰਿਹਾ। ਇਹ ਪ੍ਰੋਗਰਾਮ ਅਸੀਂ ਹਰ ਸਾਲ 2007 ਤੋਂ, 2007 ਕਿਉਂ 2006 ਦੇ ਵਿੱਚ ਇਹ ਸਮਾਰਕ ਬਣ ਕੇ ਕੰਪਲੀਟ ਹੋਈ ਸੀ। ਕੈਪਟਨ ਅਮਰਿੰਦਰ ਸਿੰਘ ਨੇ ਇਹ ਜਿਹੜੀ ਸਮਾਰਕ ਬਣਾਈ ਸੀ ਅਤੇ 2006 ਦੇ ਵਿੱਚ ਕੰਪਲੀਟ ਹੋਈ। 2007 ਤੋਂ ਫਿਰ ਅਸੀਂ ਇਸ ਨੂੰ ਮਨਾਉਣਾ ਸ਼ੁਰੂ ਕੀਤਾ।
ਚੀਫ ਮਿਨਿਸਟਰ ਸੀਗੇ ਉਹ।
ਅਤੇ ਇਹ ਫਿਰ ਜਿਵੇਂ ਜਿਵੇਂ ਕਾਰਵਾਂ ਰਲਦਾ ਗਿਆ, ਤਿਵੇਂ ਤਿਵੇਂ ਸਾਡਾ ਫੰਕਸ਼ਨ ਜਿਹੜਾ ਵੱਡਾ ਹੁੰਦਾ ਗਿਆ। ਪਹਿਲਾਂ ਅਸੀਂ ਦੋ ਜਾਂ ਤਿੰਨ ਜਣੇ ਹੁੰਦੇ ਸੀ, ਉਸ ਤੋਂ ਬਾਅਦ ਕਾਫੀ ਆਪਣੇ ਐਕਸ ਸਰਵਿਸਮੈਨ ਜਿਹੜੇ ਸੈਕਿੰਡ ਸਿੱਖ ਦੇ ਆਉਣੇ ਸ਼ੁਰੂ ਹੋਏ। ਫਿਰ ਅਸੀਂ ਬ੍ਰਿਗੇਡ ਦੇ ਨਾਲ ਕੰਟੈਕਟ ਕੀਤਾ। ਬ੍ਰਿਗੇਡ ਨੇ ਜਿਹੜੀ ਯੂਨਿਟ ਦਾ ਇੱਥੇ ਡਿਫੈਂਸ ਏਰੀਆ, ਉਹਨਾਂ ਨੂੰ ਇਹ ਜ਼ਿੰਮੇਵਾਰੀ ਦਿੱਤੀ ਅਤੇ ਅੱਜ ਉਹੀ ਜ਼ਿੰਮੇਵਾਰੀ ਜਿਹੜੀ ਅੱਗੇ ਹਰ ਯੂਨਿਟ ਜਿਹੜੀ ਅੱਗੇ ਦੂਸਰੀ ਯੂਨਿਟ ਜਾ ਕੇ ਦੇ ਰਹੀ ਹੈ ਅਤੇ ਉਸੇ ਯੂਨਿਟ ਨੇ ਹੁਣ ਇੱਥੇ ਜਿਹੜਾ ਸਾਰਾ ਪ੍ਰੋਗਰਾਮ ਉਹ ਕੀਤਾ। ਬਹੁਤ ਖੁਸ਼ੀ ਦੀ ਗੱਲ ਹੈ ਕਿ ਹਰ ਸਾਲ ਸਾਡੇ ਐਕਸ ਸਰਵਿਸਮੈਨ ਜਿਹੜੇ ਨੇ ਜ਼ਿਆਦਾ ਤੋਂ ਜ਼ਿਆਦਾ ਇਕੱਠੇ ਹੋ ਕੇ ਗੁਰਦਾਸਪੁਰ ਤੋਂ, ਜਲੰਧਰ ਤੋਂ, ਕੋਈ ਉੱਧਰੋਂ ਫਿਰੋਜ਼ਪੁਰ ਵਾਲੇ ਪਾਸਿਓਂ, ਬਠਿੰਡੇ ਵਾਲੇ ਪਾਸਿਓਂ ਵੀ ਇੱਥੇ ਆਉਂਦੇ ਨੇ ਅਤੇ ਆ ਕੇ ਇਸ ਫੰਕਸ਼ਨ ਦੇ ਵਿੱਚ ਸ਼ਹੀਦਾਂ ਨੂੰ ਸ਼ਰਧਾਂਜਲੀ ਅਰਪਣ ਕਰਦੇ ਨੇ।
ਬਠਿੰਡੇ।
ਠੀਕ।
ਮੈਂ ਆਨਰਰੀ ਕੈਪਟਨ ਸੂਬੇਦਾਰ ਮੇਜਰ ਆਨਰਰੀ ਕੈਪਟਨ ਸਤਨਾਮ ਸਿੰਘ X2 ਸਿੱਖ। ਮੈਂ ਜਦੋਂ ਇਹ ਜਿਹੜੀ ਇੱਥੇ ਲੜਾਈ ਸੀ ਪੁਲ ਕੰਜਰੀ ਦੀ 17 ਦਸੰਬਰ 1971 ਨੂੰ ਮੈਂ ਹਾਜ਼ਰ ਸੀ ਔਰ ਉਸ ਟਾਈਮ ਦੇ ਉੱਤੇ ਜੋ ਵੀ ਕੈਪਚਰਡ ਜਾਂ ਉਹਨਾਂ ਦੇ ਜਿੰਨੇ ਵੀ ਇਕਵਿਪਮੈਂਟ ਕੈਪਚਰ ਕੀਤਾ, ਉਹ ਵੀ ਮੇਰੇ ਪਾਸ ਹੈ। ਉਹਨਾਂ ਦੇ ਪ੍ਰਿਜ਼ਨਰ ਜਿਹੜੇ ਸੀਗੇ, ਉਹ ਵੀ ਕੈਪਚਰ ਕੀਤਾ। 13 ਜਵਾਨ ਸੀ, ਇੱਕ ਅਫਸਰ ਉਹਨਾਂ ਦਾ ਕੀਤਾ ਸੀ। ਉਸ ਤੋਂ ਬਾਅਦ ਸਾਡੇ ਜਿਹੜੇ ਹੈਗੇ ਆ 9 ਜਵਾਨ ਜਿਹੜੇ ਉਹ ਸ਼ਹੀਦ ਹੋਏ ਸੀਗੇ। ਅਤੇ ਬਾਕੀ ਇਹ ਆ ਵੀ ਉਹਨਾਂ ਦੇ ਵਿੱਚ ਉਹਨਾਂ ਦੇ ਕੋਲੋਂ ਅਸੀਂ ਜਿਹੜਾ ਕੈਪਚਰ ਕੀਤਾ ਹੈ, ਮਸ਼ੀਨ ਗੰਨਾਂ 14 ਸੀਗੀਆਂ, ਰਾਈਫਲ 17 ਸੀਗੀਆਂ, ਸਟੇਨ ਗਨ ਜਿਹੜੀਆਂ ਉਹ 12 ਸੀਗੀਆਂ, rocket launcher 2, radio set 9, spare barrel and other equipment ਵੀ ਕਾਫੀ ਕੁਛ ਲਿੱਤਾ ਸੀਗਾ। ਔਰ ਜਿਹੜੇ ਅਸੀਂ ਬਿਲਕੁਲ ਇਹਨਾਂ ਦੇ ਕਾਮਯਾਬ ਹੋਏ ਸੀ। ਸੀਜ਼ ਫਾਇਰ ਤੋਂ ਪਹਿਲਾਂ ਪਹਿਲਾਂ ਜਿਹੜੀ ਇਹ ਪੋਸਟ ਹੈ ਅਸੀਂ ਲੈ ਲਈ ਸੀ 2 ਸਿੱਖ ਨੇ।
ਇਹ ਪ੍ਰੋਗਰਾਮ ਅੱਜ ਇਵੈਂਟ ਕੀਤਾ ਜਾ ਰਿਹਾ, ਇਹ ਕਿਸ ਮਕਸਦ ਨੂੰ ਕੀਤਾ ਜਾ ਰਿਹਾ?
ਇਹ ਪ੍ਰੋਗਰਾਮ ਜਿਹੜਾ ਵਾ, ਜਿਸ ਤਰ੍ਹਾਂ ਹੀ ਹਰ ਸਾਲ ਜਿਸ ਦਿਨ ਅਸੀਂ ਇਹ ਮਤਲਬ ਪਿਕਟ ਲਈ ਸੀਗੀ 17 ਦਸੰਬਰ 1971 ਦੀ, ਉਸ ਦੇ ਵਾਸਤੇ ਹੀ ਇਹ ਜਿਹੜਾ ਉਹਨਾਂ ਨੂੰ ਜਿਹੜੇ ਸਾਡੇ ਬੰਦੇ ਸ਼ਹੀਦ ਹੋਏ ਨੇ, ਉਹਨਾਂ ਨੂੰ ਸ਼ਰਧਾਂਜਲੀਆਂ ਦੇਣ ਵਾਸਤੇ ਇਹ ਜਿਹੜਾ ਪ੍ਰੋਗਰਾਮ ਸਾਡਾ ਇੱਥੇ ਕੀਤਾ ਜਾਂਦਾ, ਹਰ ਸਾਲ ਕੀਤਾ ਜਾਂਦਾ। ਔਰ ਅਸੀਂ ਜਿਹੜੇ ਐਕਸ ਸਰਵਿਸਮੈਨ ਆ, ਜਿਹੜੇ ਟਾਈਮ ਦੇ ਉੱਤੇ ਉਹ ਹਾਜ਼ਰ ਵੀ ਸੀਗੇ ਜਾਂ ਹੁਣ ਜਿਹੜੇ ਇਸ ਟਾਈਮ ਦੇ ਉੱਤੇ ਰਿਟਾਇਰ ਹੋਏ ਨੇ, ਨਹੀਂ ਵੀ ਉਸ ਟਾਈਮ 'ਤੇ ਲੜਾਈ 'ਚ ਹਾਜ਼ਰ ਸੀ, ਸਾਰੇ ਹੀ ਇੱਥੇ ਆਉਂਦੇ ਆ ਔਰ ਉਹਨਾਂ ਨੂੰ ਆਪਣੇ ਜਿਹੜੀ ਸ਼ਰਧਾ ਦੇ ਭੇਟ ਕਰਦੇ ਨੇ ਪੂਜਾ।
ਕਿੰਨੇ ਲੋਕਾਂ ਦੀ ਸ਼ਹਾਦਤ ਪਾਈ ਸੀ ਉਸ ਟਾਈਮ?
ਨੌ ਨੇ, ਨੌ ਸੀਗੇ ਸਾਡੇ ਜੀ, ਸੈਕਿੰਡ ਸਿੱਖ ਦੇ ਨੌ ਸੀਗੇ।
9। ਠੀਕ। ਠੀਕ।
ਕੀ ਉਹਨਾਂ ਨੂੰ ਪਰਿਵਾਰ ਨੂੰ ਬੁਲਾ ਕੇ ਸਨਮਾਨਿਤ ਵਗੈਰਾ ਕੀਤਾ?
ਹਾਂਜੀ, ਹਾਂ, ਉਹਨਾਂ ਦੇ ਪਰਿਵਾਰ ਨੂੰ ਬੁਲਾ ਕੇ ਵੀ ਸਨਮਾਨਿਤ ਕੀਤਾ, ਲੇਕਿਨ ਉਹਨਾਂ ਦੀ ਮਿਸੇਜ ਜਿਹੜੀ ਸੀ ਸ਼ਿੰਗਾਰਾ ਸਿੰਘ ਦੀ, ਉਹ ਨਹੀਂ ਹੈ ਮਤਲਬ ਇਸ ਦੁਨੀਆ ਦੇ ਵਿੱਚ। ਉਹਨਾਂ ਦੀ ਜਿਹੜੀ ਲੜਕੀ ਆ ਉਹ ਆਈ ਹੋਈ ਆ। ਉਹ ਜਿਸ ਤਰ੍ਹਾਂ ਵੀ ਹੁਣ ਇੱਥੇ ਪ੍ਰੋਗਰਾਮ ਹੋਏਗਾ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਨਗੇ ਜਾਂ ਉਹਨਾਂ ਨੂੰ ਬੁਲਾਉਣਗੇ ਜਾਂ ਵੀ ਕੁਛ ਵੀ ਜੋ ਕੁਛ ਵੀ ਹੈਗਾ ਉਹਨਾਂ ਦੇ।
ਠੀਕ।